ਸੋ ਗਾਇਸ, ਅਸੀਂ ਪਹੁੰਚ ਚੁੱਕੇ ਆ ਗੋਆ ਬੀਚ ਤੇ।
ਇੱਕ ਸਾਈਡ ਨੂੰ ਜਾਈ ਜਾਂਦਾ ਓਏ।
ਯੇ ਭਾਈ, ਡ੍ਰਿਫਟ ਮਰਵਾਓਗੇ?
बनारस का डॉन पधार रहे हैं।
ਸਾਲਾ ਕੁੱਟ ਖਾ ਲਿਆ ਕਿਸੇ ਤੋਂ। ਗਰਾਰੀ ਪਾ ਰਿਹਾ ਹੈਗਾ। So hello guys, welcome back to my vlog. I hope ਤੁਸੀਂ ਸਾਰੇ ਘੈਂਟ ਹੋਗੇ। ਸੋ ਗਾਇਸ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅਸੀਂ ਪੰਜਾਬ ਤੋਂ 900 ਕਿਲੋਮੀਟਰ ਦੂਰ ਇਸ ਟਾਈਮ ਅਸੀਂ ਫਿਰਦੇ ਹਾਂ ਬਨਾਰਸ ਦੇ ਵਿੱਚ। ਤੇ ਬਨਾਰਸ ਦੇ ਵਿੱਚ ਆਪਣਾ ਇੱਕ ਜੋਤਿਰਲਿੰਗ ਆ ਸਭ ਤੋਂ ਮਸ਼ਹੂਰ, Vishwanath Temple, ਜਿੱਥੇ ਅਸੀਂ ਜਾ ਰਹੇ ਹਾਂ ਹੁਣ। ਤੇ ਆਹ ਦੇਖੋ, ਮੁੰਡੇ ਸਾਰੇ ਆਪਣੇ ਰੈਡੀ ਹੋ ਚੁੱਕੇ ਨੇ।
ਸੈਂਡਵਿਚ ਮੰਗਾ।
ਸੋ ਹੁਣ ਅਸੀਂ ਤੁਰਾਂਗੇ ਉਰੋਂ ਤੇ ਪਹਿਲਾਂ ਬੋਟ ਰਾਈਡ ਕਰਦੇ ਹਾਂ ਤੇ ਅੱਗੇ ਤੁਹਾਨੂੰ ਦੱਸੀ ਜਾਵਾਂਗੇ। ਤੇ ਬਹੁਤ ਟਾਈਮ ਬਾਅਦ ਆਪਾਂ ਬਲੌਗ ਪਾ ਰਹੇ ਹਾਂ, ਫੁੱਲ ਸਪੋਰਟ ਕਰਿਓ। ਚੱਲੀਏ? ਚਲੋ। ਰੈਡੀ? ਤੇ ਆਪਣੇ ਨਾਲ ਬਸ ਆ ਤਿੰਨ ਜਾਣੇ ਆਏ ਨੇ ਫਿਲਹਾਲ। ਚਲੋ ਚੱਲੀਏ। ਪਹਿਲਾਂ ਸੋਚ ਰਹੇ ਵੀ ਜਾਈਏ ਟੌਪ ਫਲੋਰ ਤੇ, ਕੀ ਪਤਾ ਗੰਗਾ ਦਾ ਵਿਊ ਦਿਖਦਾ ਹੋਵੇ। ਕਹਿ ਤਾਂ ਰਹੇ ਸੀਗੇ ਹੋਟਲ ਵਾਲੇ।
ਪੰਜਵੇਂ ਸਾਲੇ, ਪੰਜਵੇਂ।
ਪੰਜਵਾਂ ਫਲੋਰ ਆ, ਟੌਪ ਹੀ ਫਲੋਰ ਆ ਮਤਲਬ।
ਲਾਸਟ ਆ।
ਆਹੀ ਆ ਸ਼ਾਇਦ। ਆਪਾਂ ਨਿਕਲ ਚੁੱਕੇ ਆ 80 ਘਾਟ ਵੱਲ। ਸਾਹਮਣੇ ਗੰਗਾ ਮਾਤਾ, ਬਹੁਤ ਸੋਹਣੀ ਸੁੰਦਰ। ਸੋ ਸਾਧੂ ਸੰਤ ਤੁਸੀਂ ਦੇਖ ਸਕਦੇ ਹੋ, ਬੋਟਾਂ ਚੱਲ ਰਹੀਆਂ ਨੇ, ਲੋਕ ਨਹਾਈ ਜਾਂਦੇ ਨੇ। ਅੱਜ ਤੁਹਾਨੂੰ ਸਾਰੇ ਘਾਟ ਦਿਖਾ ਦਿੰਦਾ ਜਿਹੜੇ ਜਿਹੜੇ ਫੇਮਸ ਨੇ। ਮਣੀਕਰਨਿਕਾ ਘਾਟ, ਜਿੱਥੇ 24 ਘੰਟੇ ਚਿਤਾ ਚੱਲਦੀ ਰਹਿੰਦੀ ਆ, ਉਹ ਵੀ ਦਿਖਾਵਾਂਗੇ। ਤੇ ਉਰੇ ਇੱਕ ਹੋਰ ਘਾਟ ਆ, ਉੱਥੇ ਵੀ ਚਿਤਾ 24 ਘੰਟੇ ਚੱਲਦੀ ਰਹਿੰਦੀ ਆ, ਪਰ ਉੱਥੇ ਘੱਟ ਆ, ਇੰਨਾ ਨਹੀਂ ਹੈਗਾ। ਪਰ ਇੱਕ ਜਿਹੜਾ ਉਹਨੇ ਮਣੀਕਰਨਿਕਾ ਘਾਟ ਆ, ਉਰੇ 24 ਘੰਟੇ ਚਿਤਾ ਚੱਲਦੀ ਰਹਿੰਦੀ ਆ, ਮਤਲਬ ਕੋਈ ਨਾ ਕੋਈ ਮਰਿਆ ਹੀ ਰਹਿੰਦਾ ਉੱਥੇ। ਗਲੀਆਂ ਦੇਖੋਗੇ, ਆਮ ਅਰਥੀਆਂ ਨੇ ਜਿਹੜੀਆਂ ਰਹਿੰਦੀਆਂ ਨੇ, ਜਾਂਦੀਆਂ ਆਉਂਦੇ ਰਹਿੰਦੀਆਂ ਨੇ। ਤੇ ਲੋਕ ਉਰੇ ਐਵੇਂ ਆ ਵੀ ਮੁਕਤੀ ਪ੍ਰਾਪਤ ਕਰਨ ਵਾਸਤੇ ਆਉਂਦੇ ਨੇ। ਆ ਦੇਖੋ, ਜੈ ਗੰਗਾ ਮਾਤਾ, ਓਮ ਨਮः ਸ਼ਿਵਾਏ। See this beauty of Banaras. ਧੁੱਪ ਬਹੁਤ ਆ, ਪਾਣੀ ਦੀ ਰਿਫਲੈਕਸ਼ਨ ਆ। ਸਾਨੂੰ ਤਾਂ ਐ ਸੀ ਵੀ ਉੱਧਰ ਜਿਵੇਂ ਹੁਣ ਪੰਜਾਬ 'ਚ ਗਰਮੀ ਪੈ ਰਹੀ ਆ, ਸੌਰੀ ਠੰਡ ਪੈ ਰਹੀ ਆ ਪੰਜਾਬ 'ਚ ਬਹੁਤ ਜ਼ਿਆਦਾ, ਉਰੇ ਗਰਮੀ ਪੈ ਰਹੀ ਆ। ਸਾਨੂੰ ਐ ਸੀ ਵੀ ਉਰੇ ਠੰਡ ਹੋਊਗੀ ਤਾਂ ਉਰੇ ਕੋਟ ਕਾਟ ਠੰਡ ਵਾਲੇ ਕੱਪੜੇ ਲੈ ਕੇ ਆਏ ਸੀਗੇ। ਹੁਣ ਸਾਨੂੰ ਕੀ ਪਤਾ ਸੀ ਉਰੇ ਗਰਮੀ ਇੰਨੀ ਜ਼ਿਆਦਾ। ਨਾ ਤੁਸੀਂ ਚੈੱਕ ਕਰ ਸਕਦੇ ਹੋ, ਥਾਂ ਥਾਂ ਤੇ ਮੰਦਿਰ, ਜੈ ਬਜਰੰਗਬਲੀ,
ਡਿਜ਼ਾਈਨਿੰਗ ਦਿਖਾ ਦੇ।
Art works. ਕਿਹਾ ਜਾਂਦਾ ਵੀ ਉਰੇ ਸਭ ਤੋਂ ਪੁਰਾਣਾ ਦੁਨੀਆ ਦਾ ਸ਼ਹਿਰ ਆ ਇਹ ਜਿਹੜਾ ਬਨਾਰਸ। ਇਸ ਟਾਈਮ ਅਸੀਂ ਫਿਰ ਰਹੇ ਹਾਂ। ਇਹ ਜਿਹੜਾ ਉਹ ਉੱਪਰ ਤੁਸੀਂ ਦੇਖ ਸਕਦੇ ਹੋ ਨਾ, ਇੰਨੀ ਉੱਪਰ ਉੱਪਰ ਤੱਕ ਪਾਣੀ ਵਗ ਜਾਂਦਾ, ਸਾਰੇ ਘਾਟ ਡੁੱਬ ਜਾਂਦੇ ਨੇ ਬਰਸਾਤ ਦੇ ਵਿੱਚ। ਤੇ ਗਰਮੀ ਬਹੁਤ ਜ਼ਿਆਦਾ ਆ ਗਈ। ਸਾਨੂੰ ਤਾਂ ਐਂ ਸੀਗਾ ਵੀ ਪੰਜਾਬ 'ਚ ਠੰਡ ਪੈ ਰਹੀ ਹੈ, ਉਰੇ ਵੀ ਠੰਡ ਪੈ ਰਹੀ ਹੋਊ, ਪਰ ਉਰੇ ਬਿਲਕੁਲ ਠੰਡ ਨਹੀਂ ਹੈਗੀ, ਜਮਾ ਆਪੋਜੀਟ ਆ। ਜਿਵੇਂ ਜੂਨ 'ਚ ਗਰਮੀ ਹੁੰਦੀ ਨਾ, ਉਵੇਂ ਗਰਮੀ ਆ ਉਰੇ। ਪਸੀਨਾ ਦੇਖੋ ਕਿੰਨਾ ਆ ਰਿਹਾ। ਬਾਕੀ ਤੁਸੀਂ ਬੋਟਾਂ ਚੈੱਕ ਕਰੋ, ਥਾਂ ਥਾਂ ਬੋਟਾਂ ਲੱਗੀਆਂ, ਪਰ ਬਸ ਹੁਣ ਬੋਟ ਲਵਾਂਗੇ ਇੱਕ, ਬੁੱਕ ਕਰਾਵਾਂਗੇ। ਉੱਥੇ 2000 ਕਹਿ ਰਿਹਾ ਸੀਗਾ, ਪਰ ਅੱਗੇ ਜਾ ਕੇ ਦੇਖਦਾ ਕੀ ਰੇਟ ਦਿੰਦਾ ਗਾ।
2000 ਰੁਪਏ ਚਾਰਜਿੰਗ ਲੈ ਰਿਹਾ ਲਿਮਟ।
2000 ਰੁਪਏ 'ਚ ਇਹ ਸਾਰਾ ਘਾਟ ਘੁਮਾਉਣ ਨੂੰ ਕਹਿ ਰਿਹਾ ਸੀਗਾ, ਮਤਲਬ 80 84 ਘਾਟ ਨੇ ਉਰੇ, ਸਾਰੇ ਘਾਟ ਘੁਮਾਉਣ ਨੂੰ ਕਹਿ ਰਿਹਾ ਸੀਗਾ, ਪਰ ਇਹ ਸਾਰੇ ਨਹੀਂ ਘੁੰਮਣੇ, ਅਸੀਂ ਕੁਛ ਕੁਛ ਮੇਨ ਮੇਨ ਘੁੰਮਣੇ ਆ ਬਸ, ਕਿਉਂਕਿ ਸਾਡੇ ਕੋਲ ਟਾਈਮ ਲਿਮਟਿਡ ਆ। ਬੋਟਾਂ ਇਹ ਮਹਿੰਗੀਆਂ ਬਹੁਤ ਨੇ ਯਾਰ, ਹਨਾ। ਮੰਗ ਰਿਹਾ ਕੋਈ 2000 ਮੰਗ ਰਿਹਾ, ਕੋਈ 1500 ਮੰਗ ਰਿਹਾ।
ਕੋਈ 800 ਮੰਗ ਰਿਹਾ ਹੈਗਾ।
ਹੁਣ ਅਸੀਂ ਸੋਚ ਰਹੇ ਵੀ ਸ਼ੇਅਰਿੰਗ ਦੇ ਵਿੱਚ ਜਾਵਾਂਗੇ ਅੱਗੇ। ਉਹ ਸਾਹਮਣੇ 80 ਘਾਟ, ਇੱਥੇ ਆਪਾਂ ਆਰਤੀ ਦੇਖੀ ਸੀਗੀ, ਸੋ ਆਰਤੀ ਵਾਲਾ ਬਲੌਗ ਵੀ ਆਪਾਂ ਛੇਤੀ ਪਾ ਦਾਂਗੇ। ਆ ਸਕਦੇ ਹੋ ਗੋਰੇ ਗਾਰੇ ਉਰੇ ਫਿਰਦੇ ਰਹਿੰਦੇ ਨੇ, ਪਰ ਆਪਾਂ ਹੁਣ ਕੀ ਉਹੀ ਅੰਗਰੇਜ਼ ਗੋਰੇ ਅੰਗਰੇਜ਼ ਸੇਮ ਹੀ ਆ ਯਾਰ। ਉਰੇ ਬਿਨਾਂ ਐਨਕਾਂ ਤੋਂ ਨਾ ਰਹਿਣਾ ਮੁਸ਼ਕਿਲ ਆ। ਪਾਣੀ ਦੀ ਰਿਫਲੈਕਸ਼ਨ ਆ ਜਿਹੜੀ ਸਿੱਧਾ ਫੇਸ ਤੇ ਆ ਰਹੀ ਆ।
ਪੈਂਦੀ ਆ।
ਬਾਕੀ ਯਾਰ ਰਹੱਸਮਈ ਜਗ੍ਹਾ ਨਹੀਂ ਹੁੰਦੀ ਜਿਹੜੀ, ਉਹ ਆ ਇਹ, ਐ ਕਹਿ ਸਕਦੇ ਆਪਾਂ। ਫਿਰ ਤਾਂ ਉਰੇ ਆ ਕੇ ਬਾਜ ਹੀ ਬਦਲੀ ਪਈ ਆ ਜਮਾ। ਅਸੀਂ ਗੰਗਾ ਘਾਟ ਤੇ ਨਹਾਉਣ ਦੀ ਵੀ ਸੋਚ ਰਹੇ ਸੀਗੇ, ਪਰ ਉੱਥੇ ਰੂਮ 'ਚ ਨਹਾ ਲਏ ਕਿਉਂਕਿ ਦਰਸ਼ਨ ਕਰ ਰਹੇ। ਦਰਸ਼ਨ ਕਰਨ ਤੋਂ ਬਾਅਦ ਸ਼ਾਮ ਨੂੰ ਚੱਲਾਂਗੇ, ਉਹ ਆ ਪਾਰ ਕਰਨ ਤੋਂ ਬਾਅਦ ਉਹ ਅੱਗੇ ਜਾਵਾਂਗੇ, ਉੱਥੇ ਨਹਾ ਕੇ ਆਵਾਂਗੇ ਸ਼ਾਮ ਨੂੰ। ਹੁਣ ਫਿਲਹਾਲ ਅਸੀਂ ਦਰਸ਼ਨ ਦੁਰਸ਼ਨ ਕਰ ਲਈਏ, ਬਾਬਾ ਕਾਲ ਭੈਰਵ ਦੇ ਵੀ ਜਾਣਾਗਾ ਤੇ Vishwanath Temple ਵੀ ਜਾਣਾਗਾ। ਆਹ ਤੁਸੀਂ ਚੈੱਕ ਕਰ ਸਕਦੇ ਹੋ, ਬੋਟ ਤੇ ਬਹਿ ਚੁੱਕੇ ਆ, ਹੁਣ ਲੋਕ ਆ ਰਹੇ ਨੇ। ਸ਼ੇਅਰਿੰਗ ਆਪਾਂ ਕਰਾਈ ਆ, ਸ਼ੇਅਰਿੰਗ ਤੇ ਆਪਣਾ ਥੋੜਾ ਬਜਟ 'ਚ ਪੈ ਗਿਆ।
ਹਾਂ, ਟਰਾਈ ਕਰਕੇ ਦੇਖ ਲਾ।
ਸੋ ਹੁਣ ਨਿਕਲਾਂਗੇ ਬਸ ਉਰੋਂ, ਤੇ ਗਰਮੀ ਬਹੁਤ ਜ਼ਿਆਦਾ ਗਈ, ਗਲਤੀ ਕਰਤੀ, ਪਸੀਨੇ ਪਸੀਨੇ ਹੋਏ ਪਏ ਆ ਤੁਸੀਂ।
ਨਹੀਂ ਯਾਰ, ਮੈਨੂੰ ਪਤਾ ਹੁੰਦਾ ਮੈਂ ਟੀ-ਸ਼ਰਟ ਪਾ ਕੇ ਆਇਆ ਹੁੰਦਾ, ਸੱਚੀ ਮਜ਼ਾਕ ਨਹੀਂ।
ਹੋਰ ਯਾਰ ਟੀ-ਸ਼ਰਟ ਆ, ਐ ਤਾਂ ਮੈਂ ਟੀ-ਸ਼ਰਟ ਅੰਦਰੋਂ ਪਾਈ ਆ, ਪਾ ਲੂੰਗਾ।
ਤੂੰ ਆ ਗਰਮੀ ਠੰਡ ਵਾਲੀ ਲੈ ਕੇ ਆਇਆ।
ਸੋ
ਮੈਂ ਲਿਮਟ ਚ ਲੈ ਕੇ ਆਇਆ।
ਜਰਦੇ ਦੀ ਬੁੜੀ ਆ ਚੱਕ ਲੈ, ਉੱਥੇ ਛੱਡੀ ਜਾਂਦਾ ਗਾ, ਉਹ ਰੱਖ ਦੇ, ਲੋਕਾਂ ਨੂੰ ਲੱਗੂ ਸੱਚੀ ਖਾਂਦਾ ਗਾ, ਤੇ ਸ਼ਕਲ ਵੀ ਹੈ ਜੀ ਆ।
ਪਾ ਵੀ ਨਾ ਤੇ ਫਾਇਰ ਪਾ।
ਸੋ ਗਾਇਸ, ਬੋਟ ਰਾਈਡ ਸਟਾਰਟ ਹੋ ਚੁੱਕੀ ਆ। ਆਪਣੇ ਮੁੰਡੇ ਕਹਿੰਦੇ ਦੇਖੋ 80 ਘਾਟ ਚੋਂ ਨਿਕਲ ਚੁੱਕੇ ਆ।
ਪੂਰਾ ਘਾਟ ਦਾ ਨਾ ਦੇਖ ਉਧਰ।
ਹਾਂ, ਸੋ ਗਾਇਸ, ਆਹ ਦੇਖੋ ਯਾਰ ਕਿੰਨਾ ਸੋਹਣਾ ਵਿਊ ਆ ਰਿਹਾ ਉਰੋਂ। ਆਹ ਦੇਖੋ ਪਰਿੰਦੇ, ਵਾਹ। ਆਹ ਜਿਹੜੇ ਸ਼ੈੱਡ ਲਾਏ ਪਏ ਨੇ ਨਾ, ਇਹ ਹੈ ਮਣੀਕਰਨਿਕਾ ਘਾਟ। ਇਹ ਢੱਕਤਾ ਕਿਉਂਕਿ ਪਿੱਛੇ ਦੇਵ ਦੀਪਾਵਲੀ ਸੀਗੀ, ਪਟਾਕੇ ਪਟੂਕੇ ਚੱਲਦੇ ਨੇ ਹਨਾ, ਕੰਟੈਂਟ ਕ੍ਰੀਏਟਰਾਂ ਦੀ ਭੀੜ ਜ਼ਿਆਦਾ ਹੋ ਜਾਂਦੀ ਉੱਥੇ, ਤਾਂ ਕਰਕੇ ਸ਼ੈੱਡ ਲਾ ਕੇ ਨਾ ਢਕਿਆ ਹੋਇਆ ਨਗਰ ਨਿਗਮ ਨੇ। ਇਹ ਹੈ ਮਣੀਕਰਨਿਕਾ ਘਾਟ, ਦੇਖ ਸਕਦੇ ਤੁਸੀਂ।
ਤੇ ਉਹ ਜਿਹੜਾ ਮੰਦਿਰ ਆ ਨਾ, ਉਹ ਵਾਲਾ, ਇਹ ਸਾਲ ਦੇ 6 ਮਹੀਨੇ ਪਾਣੀ 'ਚ ਡੁੱਬਿਆ ਰਹਿੰਦਾ ਹੈਗਾ, 6 ਮਹੀਨੇ ਨਿਕਲਦਾ ਹੈਗਾ। ਸਭ ਤੋਂ ਪੁਰਾਣਾ ਮੰਦਿਰ ਮੰਨਿਆ ਜਾਂਦਾ ਬਨਾਰਸ ਦਾ ਉਹ। ਤੇ ਸਾਹਮਣੇ ਮਣੀਕਰਨਿਕਾ ਘਾਟ, ਉਹ ਦੇਖੋ ਤੁਸੀਂ, ਆਹ ਦੇਖੋ ਚਿਤਾ ਪਈਆਂ ਨੇ, ਹਾਲੇ ਵੀ ਦੋ ਚਿਤਾ ਪਈ ਆ ਤੇ ਅੰਦਰ ਹਾਲੇ ਹੋਰ ਫੂਕੀ ਜਾਂਦੇ ਨੇ। ਗੰਗਾ ਦਵਾਰ, Kashi Vishwanath Temple ਦਾ ਜਿਹੜਾ ਗੰਗਾ ਵਾਲਾ ਦਵਾਰ ਆ, ਗੰਗਾ ਦੇ ਸਾਹਮਣੇ ਆ, ਇੱਕ ਮੇਨ ਬਾਜ਼ਾਰ ਦੇ ਵਿੱਚ ਆ। ਤੇ ਹੁਣ ਸਾਹਮਣੇ ਮਣੀਕਰਨਿਕਾ ਘਾਟ, ਉੱਥੇ ਚੱਲ ਕੇ ਆਉਂਦੇ ਆ ਅਸੀਂ, ਦੇਖ ਕੇ ਆਉਂਦੇ ਆ। ਆਹ ਦੇਖ ਸਕਦੇ ਹੋ ਤੁਸੀਂ, ਇਹ ਮਣੀਕਰਨਿਕਾ ਘਾਟ। ਆ ਜਾਓ ਓਏ। ਆਹ ਦੇਖੋ ਤੁਸੀਂ, ਇੱਕ ਟਾਈਮ ਤੇ ਕਿੰਨੇ ਚੱਲ ਰਹੇ ਨੇ, 1 2 3 ਇੱਧਰ, ਉੱਧਰਲੀ ਸਾਈਡ 4, ਤੇ ਹਲੇ 3 ਨੇ ਜਿਹੜੀਆਂ ਉੱਧਰ ਕਹਿ ਸਕਦੇ ਹੋ ਵੀ 3 ਉਰੇ ਚੱਲ ਰਹੇ ਨੇ, 3 ਉੱਧਰ ਪੈਂਡਿੰਗ 'ਚ ਪਏ ਨੇ, ਮਤਲਬ ਹਲੇ ਉਹਨਾਂ ਦੇ ਟਾਈਮ ਨਹੀਂ, ਉਹਨਾਂ ਦੀ ਪੂਜਾ ਕਰਾ ਰਹੇ ਨੇ। ਦੇਖ ਸਕਦੇ ਹੋ ਤੁਸੀਂ।
ਆ ਦੂਜਾ ਨਾ ਵਿੱਚ ਹੋਰ ਬਣਾਈ ਹੋਈ।
ਨਹੀਂ
ਮੇਰੀ ਜਿਆਦਾ ਵੱਡੀ ਬਣਾਈ ਹੋਈ ਹੈ ਤੇਰੀ, ਪੂਰਾ ਤੇਰਾ ਮੱਥਾ ਕਵਰ ਕੀਤਾ ਹੋਇਆ।
ਗਾਇਸ, ਹੁਣ ਗੰਗਾ ਜਲ ਦੇ ਛਿੱਟੇ ਮਾਰ ਲਏ, ਹੁਣ ਆਪਾਂ ਚੱਲੇ ਆ Kashi Vishwanath Temple ਦੇ ਦਰਸ਼ਨ ਕਰਨ ਲਈ। ਅੰਦਰ ਵੈਸੇ ਫੋਨ ਅਲਾਉ ਨਹੀਂ ਹੈਗਾ, ਕਿਉਂਕਿ ਨਹੀਂ ਅਲਾਉ ਹੀ ਹੈ ਹੀ ਨਹੀਂ ਅੰਦਰ ਫੋਨ। ਤੇ ਹੁਣ ਫੋਨ ਅਸੀਂ ਆ ਜਿਹੜਾ ਬਾਹਰ ਜਮ੍ਹਾਂ ਕਰਾਵਾਂਗੇ, ਕੋਰੀਡੋਰ ਤੱਕ ਹੀ ਆ ਜਿਹੜਾ ਫੋਨ ਜਾਊਗਾ। ਇਸ ਇਹ ਕੋਰੀਡੋਰ। ਕਿਆ ਮੰਦਿਰ ਜਾਣਾ ਹੈ?
ਹਾਂ, ਪ੍ਰਸਾਦੀ ਨਾਲ ਲੈ ਕੇ
ਪ੍ਰਸਾਦ ਐਸੇ ਬੈਂਕ ਦਾ ATM ਸਾਰਾ ਕੁਛ ਹੀ ਆ। ਕੀ ਹੋ ਗਿਆ ਤੈਨੂੰ?
ਐ ਪੈਸੇ ਕਢਾ ਕੇ ਆਈਏ। ਜੇਬ 'ਚ ਪੈਸੇ ਕੱਢ ਮੱਥਾ।
ਐਂ ਚੈੱਕ ਕਰ ਸਕਦੇ ਹੋ, ਲਾਈਨ ਆ ਜਿਹੜੀ ਉਹ ਸਾਹਮਣੇ ਮੰਦਿਰ ਆ ਕਾਸ਼ੀ ਵਿਸ਼ਵਨਾਥ, ਤੇ ਲਾਈਨ ਆ ਜਿਹੜੀ ਬਹੁਤ ਵੱਡੀ ਲੱਗੀ ਹੋਈ ਆ। ਹੁਣ ਅਸੀਂ ਲਾਈਨ 'ਚ ਲੱਗਣ ਜਾ ਰਹੇ ਹਾਂ ਤੇ ਇਹਦਾ ਕਿੰਨਾ ਟਾਈਮ ਲੱਗਦਾ ਗਾ ਸਾਨੂੰ। ਪ੍ਰਸ਼ਾਦ ਲੈ ਲਿਆ ਤੇ ਹੁਣ ਜਾ ਰਹੇ ਹਾਂ Kashi Vishwanath Temple. ਹਾਏ ਸੋ ਗਾਇਸ, ਹੁਣ ਫੋਨ ਜਮ੍ਹਾਂ ਕਰਾਉਣ ਜਾ ਰਿਹਾ, ਲਾਈਨ 'ਚ ਲੱਗੇ ਹੋਏ ਨੇ ਮੁੰਡੇ ਆਪਣੇ। ਹੁਣ ਮਿਲਦੇ ਆ ਦਰਸ਼ਨ ਤੋਂ ਬਾਅਦ। ਫਾਈਨਲੀ ਆਪਣੇ ਦਰਸ਼ਨ ਹੋ ਚੁੱਕੇ ਨੇ। ਲੱਗ ਗਏ ਸਾਨੂੰ 1.5 ਘੰਟੇ ਲੱਗ ਗਏ, 12 ਵਜੇ ਲੱਗੇ ਸੀ, 1.5 ਘੰਟੇ ਲੱਗ ਗਏ। ਤੇ ਸਾਹਮਣੇ ਆ ਵਿਸ਼ਵਨਾਥ ਟੈਂਪਲ, ਤੁਸੀਂ ਦੇਖ ਸਕਦੇ ਹੋ। ਇਹ ਸਾਰੀ ਲਾਈਨ ਆ, ਉਸ ਤੋਂ ਪਿੱਛੇ ਮਸਜਿਦ ਆ। ਬੈਠ ਗਏ ਸੀ? ਕੀ ਹਾਲ ਚਾਲ ਨੇ?
ਆਇਆ ਉੱਥੇ ਚੱਲਦੇ ਆ ਉੱਥੇ।
ਕਿੱਥੇ? ਦੇਖ ਲੈ, ਤੈਨੂੰ ਪ੍ਰਸ਼ਾਦ ਦੇਣਾ ਨਹੀਂ ਆਉਂਦਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਮੇਰਾ ਕੰਮ ਬੰਦ।
ਅੱਛਾ, ਤੈਨੂੰ ਵੀ ਦੇਣਾ ਹੈਗਾ?
ਮੈਂ ਆਪੇ ਬੰਦ ਹੋਊਗਾ।
ਆਪ ਹੀ ਕੱਟ ਲਾ।
ਨਾਲ ਆ।
ਕਰ ਲਿਆ। ਸੋ ਗਾਇਸ, ਮੈਨੂੰ ਨਾ ਰੰਗੋਲੀ ਦਿਖੀ ਆ ਇਹ ਨਾ, ਇਹ ਉਰੇ ਰੀਲ ਵੀ ਦੇਖੀ ਸੀ ਮੈਂ ਇਹਦੀ, ਇੱਕ ਕੁੜੀ ਨੇ ਬਣਾਈ ਸੀ ਇਹ ਰੰਗੋਲੀ। ਉਰੇ ਮੋਦੀ, ਯੋਗੀ ਤੇ ਸ਼ਿਵ ਜੀ ਦਾ। ਆਹੋ।
ਦਰਸ਼ਨ ਕਰਾਉਂਦੇ ਆ Kashi Vishwanath Temple ਦੇ। ਉਰੇ ਨਾ ਤਮਿਲਨਾਡੂ, ਕੇਰਲਾ ਵਗੈਰਾ ਤੋਂ ਜ਼ਿਆਦਾ ਬੰਦੇ ਆਉਂਦੇ ਨੇ। ਇੱਕ ਗੱਲ ਤਾਂ ਮੈਂ ਦੇਖ ਲਈ। ਗਰਾਰੀ ਪਾ ਰਿਹਾ ਹੈਗਾ। ਇਹ ਆ ਮੇਨ ਸਟਰੀਮ। ਮੁੰਡੇ ਘੁੰਮ ਘੁੰਮ ਕੇ ਥੱਕ ਚੁੱਕੇ ਨੇ। ਸਾੜੀ ਉਰੇ ਦੀ ਬਹੁਤ ਜ਼ਿਆਦਾ ਫੇਮਸ ਆ ਬਨਾਰਸੀ। ਤਾਂ ਦੇਖੋਗੇ ਸਾਰੇ ਕਿਤੇ ਸਾੜੀਆਂ ਦੇ ਸਟਾਲਾਂ ਨੇ ਸਾਰੇ ਕਿਤੇ। ਮੇਨ ਤਾਂ ਹੁਣ ਆਪਾਂ ਕਰਨ ਲੱਗੇ ਉਹਦਾ ਚਾਟ ਟਰਾਈ। ਤੁਸੀਂ ਦੇਖ ਸਕਦੇ ਹੋ ਚਾਟ। ਉਰੇ ਅਸੀਂ ਪਹਿਲਾਂ ਇਹ ਕਚੋਰੀ ਖੜੇ, ਕਚੋਰੀ, ਇਹ ਕਚੋਰੀ ਨਹੀਂ ਕਹਿੰਦੇ ਇਹਨੂੰ, ਛੋਲਾ ਚਾਟ ਕਹਿੰਦੇ ਆ ਇਹਨੂੰ। ਅਸੀਂ ਕਚੋਰੀ ਕਚੋਰੀ ਕਹਿ ਕੇ ਲੱਭੀ ਗਏ, ਪੂਰੀਆਂ ਦੇ ਰਹੇ ਨੇ ਕਚੋਰੀ ਦੇ ਨਾਂ ਤੇ। ਆਹ ਦੇਖੋ ਕਿੱਧਰ ਜਾ ਰਹੇ ਨੇ ਮੁੰਡੇ।
ਲੱਸੀ ਲੈ।
ਉਦੋਂ ਬਾਅਦ ਪੀਵਾਂਗੇ ਲੱਸੀ। ਇੱਕ ਬਲੂ ਲੱਸੀ ਸ਼ਾਪ ਉਰੇ ਜ਼ਿਆਦਾ ਫੇਮਸ ਆ। ਇੱਕ ਕਾਸ਼ੀ ਚਾਟ ਭੰਡਾਰਾ, ਉਹਦਾ ਐ ਸਿਸਟਮ ਆ ਕਿ ਉਹ ਹਲੇ ਖੁੱਲਿਆ ਨਹੀਂ ਹੈਗਾ, 5 ਵਜੇ ਖੁੱਲੂਗਾ। ਹਲੇ ਟਾਈਮ ਹੋਇਆ 3 ਵਜੇ ਨੇ। ਕਾਸ਼ੀ ਚਾਟ ਭੰਡਾਰਾ 5 ਵਜੇ ਖੁੱਲੂਗਾ, ਹਲੇ ਤਿਆਰੀ ਕਰ ਰਹੇ ਸੀਗੇ। ਸੋ ਭੁੱਖ ਜ਼ਿਆਦਾ ਲੱਗੀ ਹੈ, ਪਹਿਲਾਂ ਇਹ ਖਾ ਪੀ ਕੇ ਉਦੋਂ ਬਾਅਦ ਦੇਖਦੇ ਹਾਂ ਕੀ ਕਰਨਾ ਗਾ। ਉਹ ਲੱਸੀ ਪੀਣ ਬਾਗੇ ਮੈਨੂੰ ਲੱਗਦਾ। ਇਸ ਚਾਟ ਟਰਾਈ ਕਰਨ ਲੱਗਿਆ, ਕਿਵੇਂ ਆ? ਵਧੀਆ ਗਾ। ਹੋਰ ਬੋਟ ਦੇ ਵਿੱਚ ਜਾ ਰਹੇ ਹਾਂ ਅਸੀਂ, ਉਹ ਉਧਰਲੀ ਸਾਈਡ ਜਾ ਰਿਹਾ ਹੁਣ। ਬੈਠੋ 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 ਬੈਠੋ, ਉਰੀ ਬਹਿ ਜਾਓ। ਹਾਂ।
ਆ ਸੇਫਟੀ ਲੋੜ ਹੀ ਨਹੀਂ ਸਾਨੂੰ ਤਾਂ।
ਬਸ ਬਸ ਬਸ, ਲੋੜ ਹੀ ਨਹੀਂ। ਬਾਈ ਡ੍ਰਿਫਟ ਮਰਵਾਓਗੇ? ਡ੍ਰਿਫਟ ਮਰਵਾ ਦੋ। ਹਰ ਹਰ ਮਹਾਦੇਵ।
ਕੀ ਪੈ ਤੇਲ ਦੀ ਬਚਤ ਕਰੀ ਨਾ ਦੇਖੀ।
ਘਾਟ ਤੇ ਗਾਇਸ ਪਹੁੰਚ ਚੁੱਕੇ ਆ, ਦੇਖੋ ਤੁਸੀਂ। ਨਾ ਆ ਤਾਂ ਨਹਾਉਂਦਾ ਨਹੀਂ ਆਪਾਂ, ਨਾ ਅਸੀਂ ਨਹਾਵਾਂਗੇ ਉਰੇ।
ਤਨ ਕਿ ਹੁੰਜਾ ਕਰਦਾ ਤਨ ਕਿਸੇ
नहीं जाएगा भैया जमीन पे।
ਭਾਈ ਐਸੀ ਜਾਣਾ ਪੜੇਗਾ।
ਪਾਣੀ ਜਾ ਪਰ ਜੁੱਤਾ ਫਿਰ। ਅਰੇ ਯਾਰ ਆ ਤੈਨੂੰ ਕੱਟ ਕਰ।
ਸੋ ਗਾਇਸ ਅਸੀਂ ਪਹੁੰਚ ਚੁੱਕੇ ਆ ਗੋਆ ਬੀਚ ਤੇ। ਮਤਲਬ ਬੀਚ ਨਹੀਂ ਹੈਗਾ ਇਹ, ਰੇਤ ਹੀ ਰੇਤ ਹੈ ਵੈਸੇ ਤਾਂ। ਘੋੜਾ ਘੋੜਾ ਆ ਗਿਆ। ਨਹੀਂ ਨਹੀਂ, ਜਾਣਾ ਜਾਣਾ ਨਹੀਂ ਹੈ। ਉਹ ਮਣੀ ਬੈਠ ਰਿਹਾ ਹੈਗਾ ਊਠ ਤੇ। ਆ ਦੇਖੋ ਮਣੀ ਊਠ ਤੇ ਬੈਠਾਗਾ। ਉਹਨੂੰ ਫੜ ਕੇ ਰੱਖੀ, ਫੜ ਕੇ ਰੱਖੀ।
ਬਹਿਣਾ ਓਏ ਤੂੰ।
ਬਹਿਣਾਗਾ? ਚਲੋ ਫੜ ਕੇ ਰੱਖੀ ਓਏ।
ਫੜ ਲਾ, ਫੜ ਲਾ। ਲੈ।
ਯੇ
ਇੱਕ ਸਾਈਡ ਨੂੰ ਜਾਈਏ।
ਇਹ ਕਰੋ, ਇਹ ਕਰੋ।
ਗੰਗਾ 'ਚ ਦੋ ਬੰਦੇ ਆ ਜ਼ੋਰ ਪਰਖੀ ਜਾਂਦਾ ਹੈ। ਦੋ ਮੁੰਡੇ ਆਪਣੇ ਪਹੁੰਚ ਚੁੱਕੇ ਨੇ।
ਉਹ ਤਾਂ ਵਗ ਵੀ ਗਏ।
ਦੋ ਮੁੰਡੇ ਆਪਣੇ ਪਹੁੰਚ ਚੁੱਕੇ ਨੇ।
ਮੈਂ ਵੀ ਜਾਣਾਗਾ ਭਾਈ। ਹੁਣ ਜਾ ਰਹੇ ਹਾਂ ਅਸੀਂ ਨਹਾਉਣ ਵਾਸਤੇ ਗੰਗਾ ਦੇ ਵਿੱਚ, ਮਜ਼ਾ ਆਉਣ ਵਾਲਾ ਪੂਰਾ। ਹਾਏ, ਆਪਣੇ ਬੰਦੇ ਪਹਿਲਾਂ ਦੀ ਫਿਰਦੇ ਆ। ਪਾਣੀ ਪੂਰਾ ਠੰਡਾ ਹੈਗਾ। ਅਬੇ ਤਾਇਆ ਓਏ ਆਇਆ, ਉਰੇ ਤੱਕ ਆਇਆ, ਉਰੇ ਤੱਕ ਠੀਕ ਆ। ਬੜੀ ਲਵੇ ਆ ਓਏ, ਲਵੇ ਆਇਆ। ਠੰਡ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਠੰਡਾ ਪਾਣੀ ਹੈ, ਕੂਲੈਸਟ ਇਨ ਦਾ ਵੇ ਪ੍ਰੋ ਇਨ ਦਾ ਵੇ। ਉਹ ਮੁੰਡੇ ਨੂੰ ਦਿਖਾਇਆ, ਉਹਨੂੰ ਦਿਖਾਇਆ, ਉਹਨੂੰ।
ਓਏ ਰਾਜੂ ਚੱਕ। ਇਹ ਨਹਾ ਨਹੀਂ ਰਿਹਾ, ਪਰ ਚਲੋ ਕੋਈ ਗੱਲ ਨਹੀਂ। ਤੈਨੂੰ ਵਧੀਆ ਹੀ ਲੱਗ ਰਿਹਾ ਹਨਾ? ਬਹੁਤ ਠੰਡ ਆ, ਮੈਂ ਵੀ ਕੰਬੀ ਜਾਂਦਾ। ਚੱਲ ਕੋਈ ਨਾ ਹੁੰਦਾਗਾ।
ਇੱਕ ਫੋਟੋ ਖਿੱਚ ਪਾਉ ਮੇਰੇ ਸੂਟ ਵਧੀਆ।
ਅੱਲਾ ਦਬਦਬਾ ਪਾ ਰਿਹਾ, ਠੀਕ ਹੈ।
ਏਰੀਆ ਕਾ ਡੋਰ ਰੋਕੀ ਭਾਈ।
बनारस का डॉन पधार रहे हैं।
ਸਾਲਾ ਕੁੱਟ ਖਾ ਲਿਆ ਕਿਸੇ ਤੋਂ। ਹੋ ਗਿਆ। ਇਹ ਦਸ਼ਾਸ਼ਵਮੇਧ ਘਾਟ, ਉਰੇ ਵੀ ਆਰਤੀ ਹੁੰਦੀ ਆ। 80 ਘਾਟ ਤੇ ਵੀ ਆਰਤੀ ਹੁੰਦੀ ਆ, ਦਸ਼ਾਸ਼ਵਮੇਧ ਤੇ ਵੀ ਹੁੰਦੀ ਆ। ਹੁਣ ਅਸੀਂ 80 ਘਾਟ ਤੇ ਜਾ ਰਹੇ ਆ। ਤੁਸੀਂ ਦੇਖ ਸਕਦੇ ਹੋ ਉਰੇ ਦੋ ਤਿੰਨ ਥਾਵਾਂ, ਦੋ ਤਿੰਨ ਘਾਟਾਂ ਦੇ ਆਰਤੀ ਹੁੰਦੀ ਆ। ਇੱਕ ਪਿੱਛੇ, ਇੱਕ ਆਹ, ਇੱਕ ਬਹੁਤ ਅੱਗੇ ਅੱਗੇ ਜਾ ਕੇ ਜਿਹਦੀ ਆਪਾਂ ਦੇਖੀ ਸੀਗੀ। ਨਹੀਂ ਜਾਣਾ ਹੈ, ਨਹੀਂ ਜਾਣਾ ਹੈ। ਗਾਇਸ, ਘੁੰਮਦੇ ਫਿਰਦੇ ਪਹੁੰਚ ਚੁੱਕੇ ਆ ਕਚੌਰੀ ਗਲੀ ਤੇ ਆ ਤੁਸੀਂ ਦੇਖ ਸਕਦੇ ਹੋ ਉਰੇ ਦਾ। ਉਹਦਾ ਆਪਾਂ ਟੇਸਟ ਕਰਾਂਗੇ ਕੁਝ ਹੋਰ, ਕੋਈ ਨਵੀਂ ਚੀਜ਼ ਟੇਸਟ ਕਰਾਂਗੇ ਉਰੇ ਦੀ। ਤੁਸੀਂ ਦੇਖ ਸਕਦੇ ਹੋ ਭੀੜ ਭੜੱਕਾ। ਕੀ ਹਾਲ ਚਾਲ ਨੇ? ਕਰਨ ਲੱਗਿਆ ਹੁਣ ਤੇ ਕਿਵੇਂ ਆ, ਕਿਵੇਂ ਟੇਸਟ?
ਵਧੀਆ। ਪਨੀਰ ਪੀਜ਼ਾ ਸੈਂਡਵਿਚ ਉਹ ਲਵਾ ਘੈਂਟ ਲੱਗਦਾ ਦੂਜੇ ਨੰਬਰ ਤੇ।
ਵਧੀਆ ਗਾ। ਲਵਾ ਲਓ, ਪਹਿਲਾਂ ਦੇਖ ਲਓ ਪਹਿਲਾਂ ਆਹ ਵਧੀਆ ਟੇਸਟ ਦਾ ਬਸ ਕਹਿ ਕੇ ਹੀ ਮੜਿਆ ਦੋ ਕਹਿ ਦੇ, ਦੋ ਹੋਰ ਲਾ ਦਿਓ।
ਪੂਰਾ ਲੁੱਕਾ।